2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ, ਉਹ ਸ਼੍ਰੋਮਣੀ akalidal ਲਈ ਚੌਕੇ ਛੱਕੇ ਮਾਰਨ ਵਾਸਤੇ ਇੱਕ ਬਹੁਤ ਖੂਬਸੂਰਤ ਜਿਹੜੀ ਆ ਉਹ Pitch ਤਿਆਰ ਕੀਤੀ ਗਈ ਸੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਆਰਐਸਐਸ ਨੇ ਬੀਜੇਪੀ ਨੂੰ Pitch ਤਿਆਰ ਕਰਕੇ ਦਿੱਤੀ ਔਰ ਆਰਐਸਐਸ ਦੀ ਤਿਆਰ ਕੀਤੀ Pitch ਦੇ ਉੱਤੇ ਬੀਜੇਪੀ ਹਰ ਸਟੇਟ ਦੇ ਵਿੱਚ ਚੌਕੇ ਛੱਕੇ ਲਾ ਰਹੀ ਹੈ। ਸਾਡੇ ਮਨ ਦੇ ਵਿੱਚ ਵੀ ਇਹ ਖਿਆਲ ਸੀ ਕਿ ਐਸੀ Pitch ਜਿਹੜੀ ਹੈ ਤਿਆਰ ਕਰ ਦਿਓ ਪੰਥ ਦੀ ਇਸ ਰਾਜਸੀ ਜਮਾਤ ਨੂੰ, ਔਰ ਇਹ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਚੌਕੇ ਛੱਕੇ ਲਾਵੇ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ। ਪਰ ਉਸ 2 ਦਸੰਬਰ ਦੇ ਹੁਕਮਨਾਮੇ ਨੂੰ ਕੁਝ ਲੀਡਰ ਸਮਝ ਹੀ ਨਹੀਂ ਸਕੇ ਔਰ ਉਹਨਾਂ ਨੇ ਅਣਜਾਣ, ਮਰਿਆਦਾ ਤੋਂ ਬਿਲਕੁਲ ਨਾ ਸਮਝ ਉਹਨਾਂ ਦੀ ਡਿਊਟੀ ਲਾਤੀ ਵੀ ਇਉਂ ਕਰੋ, ਕਹੀਆਂ ਚੁੱਕ ਲਓ, ਕਮਰ ਕਸੇ ਕੱਸ ਲਓ ਤੇ Pitch ਪੱਟ ਦਿਓ। ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਚੌਕੇ ਛਿੱਕੇ ਲਾਉਣ ਵਾਸਤੇ ਤਿਆਰ ਕਰਕੇ ਦਿੱਤੀ ਹੈ ਨਾ ਆਪਣੀ ਰਾਜਸੀ ਜਮਾਤ ਨੂੰ, ਇਹ Pitch ਪੱਟ ਦਿਓ। ਤੇ ਉਹਨਾਂ ਨੇ ਕਹੀਆਂ ਲੈ ਕੇ ਇਸ Pitch ਨੂੰ ਪੱਟਣਾ ਸ਼ੁਰੂ ਕਰ ਦਿੱਤਾ ਔਰ ਵੱਡੇ ਵੱਡੇ ਖੱਡੇ ਪਾ ਦਿੱਤੇ। ਇਹ ਮੂਰਖਤਾਨਾ ਕਦਮ ਜਿਹੜਾ ਉਹ ਚੁੱਕਿਆ ਗਿਆ 2 ਦਸੰਬਰ ਦੇ ਹੁਕਮਨਾਮੇ ਤੋਂ ਮੁਨਕਰ ਹੋ ਕੇ। ਇਹ GianiHarpreetSingh ਦਾ ਹੁਕਮਨਾਮਾ ਜਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਹੁਕਮਨਾਮਾ ਨਹੀਂ, ਇਹ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ। ਔਰ ਅਸੀਂ ਇਤਿਹਾਸ ਪੜ੍ਹਦੇ ਹਾਂ, ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸਿੱਖਾਂ ਨੇ ਕਿਹਾ ਮਹਾਰਾਜ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ, ਮਹਾਰਾਜ ਕਹਿਣ ਲੱਗੇ ਨਹੀਂ, ਅਸੀਂ ਗੜ੍ਹੀ ਛੱਡ ਕੇ ਨਹੀਂ ਜਾਣੀ। ਕਹਿਣ ਲੱਗੇ ਮਹਾਰਾਜ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ, ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਸਾਡੇ ਵਰਗੇ ਲੱਖਾਂ ਸਿੱਖ ਮਿਲ ਕੇ ਤੁਹਾਡੇ ਵਰਗਾ ਗੁਰੂ ਪੈਦਾ ਨਹੀਂ ਕਰ ਸਕਦੇ, ਪਰ ਜੇ ਤੁਸੀਂ ਬਾਹਰ ਚਲੇ ਗਏ ਤੇ ਤੁਹਾਡੇ ਵਰਗੇ ਸਤਿਗੁਰੂ ਲੱਖਾਂ ਸਿੱਖ ਪੈਦਾ ਕਰ ਸਕਦੇ ਨੇ, ਇਸ ਕਰਕੇ ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ। ਮਹਾਰਾਜ ਨੇ ਫਿਰ ਜਦੋਂ ਕਿਹਾ ਵੀ ਇਤਿਹਾਸ ਕਹੇਗਾ ਆਪਣੇ ਸਿੰਘ ਸ਼ਹੀਦ ਕਰਾ ਲਏ, ਪੁੱਤਰ ਸ਼ਹੀਦ ਕਰਾ ਲਏ, ਆਪ ਬਚ ਕੇ ਨਿਕਲ ਗਏ, ਅਸੀਂ ਬਚ ਕੇ ਨਹੀਂ ਜਾਣਾ। ਤੇ ਫਿਰ ਪੰਜ ਸਿੰਘਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕੀਤਾ ਸੀ ਔਰ ਪਤਾ ਕੀ ਕਿਹਾ ਸੀ ਕਿ ਸਤਿਗੁਰੂ ਜੀ ਅਸੀਂ ਤੇਰੇ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਦੇ ਹਾਂ, ਤੁਸੀਂ ਉਹ ਕਿਹਾ ਕਿ ਪੰਜਾਂ 'ਚ ਤਾਕਤ ਹੋਏਗੀ, ਪੰਜਾਂ 'ਚ ਸ਼ਕਤੀ ਹੋਏਗੀ, ਪੰਜਾਂ 'ਚ ਗੁਰੂ ਹੋਏਗਾ। ਅੱਜ ਅਸੀਂ ਤੁਹਾਡੇ ਦਿੱਤੇ ਅਧਿਕਾਰ ਦੀ ਵਰਤੋਂ ਕਰਦੇ ਹਾਂ, ਪੰਜ ਸਿੰਘ ਤੁਹਾਨੂੰ ਆਦੇਸ਼ ਕਰਦੇ ਹਾਂ ਕਿ ਤੁਸੀਂ ਗੜ੍ਹੀ ਛੱਡ ਕੇ ਚਲੇ ਗਓ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜ੍ਹੀ ਛੱਡਣ ਦਾ ਨਿਰਣਾ ਜਿਹੜਾ ਸੀ ਉਹ ਕਰ ਲਿਆ ਔਰ ਗੜ੍ਹੀ ਛੱਡ ਦਿੱਤੀ ਸੀ। ਇਹ ਪੰਜਾਂ ਦਾ ਫੈਸਲਾ ਸੀ ਔਰ ਪੰਜਾਂ ਦੇ ਫੈਸਲੇ ਤੋਂ ਮੁਨਕਰ ਹੋਣਾ ਗੁਰੂ ਦੇ ਫੈਸਲੇ ਤੋਂ ਮੁਨਕਰ ਹੋਣਾ ਹੈ।